ਹੁਣ ਜਿਵੇਂ ਸਾਡੇ ਇੱਥੇ ਕਸ਼ਮੀਰ ਦੀ ਅਵਸਥਾ ਬਣੀ ਹੋਈ ਹੈ, ਇਦੋਂ ਕਈ ਗੁਣਾ ਬੁਰੀ ਜਿਹੜੀ ਉੱਥੇ ਉਹਨਾਂ ਦੇ ਖੈਬਰ ਪਖਤੂਨ ਦੀ ਬਣੀ ਹੋਈ ਹੈ। ਹੁਣ ਉੱਥੇ ਖੈਬਰ ਦੇ ਅੰਦਰ ਪਹਿਲਾਂ ਵੀ ਇੱਕ ਟ੍ਰੇਨ ਅਗਵਾ ਹੋ ਕੇ ਹਟੀ ਆ, ਹੁਣ ਪਿਛਲੇ ਦਿਨਾਂ 'ਚ ਫੇਰ ਹੋ ਕੇ ਹਟੀ ਹੈ। ਚਾਰ ਸੌ ਬੰਦਾ ਫਿਰ ਉਹਨਾਂ ਨੇ ਬੰਦੀ ਬਣਾਇਆ ਹੋਇਆ। ਔਰ ਖੈਬਰ ਪਖਤੂਨ ਔਰ ਜਿਹੜਾ ਅਫਗਾਨਿਸਤਾਨ ਹੈ, ਉਹਦੇ ਵਿਚਾਲੇ ਇੱਕ ਹੋਰ ਖਿੱਤਾ ਹੈਗਾ ਜਿਹੜਾ ਹੈ ਅਫਗਾਨਿਸਤਾਨ ਦਾ, ਪਰ ਉਹ ਡਿਸਟਰਬਡ ਹੈ ਔਰ ਉਹ ਅਫਗਾਨਿਸਤਾਨ ਜਿਹੜੀ ਐਗਜ਼ਿਸਟਿੰਗ ਗਵਰਨਮੈਂਟ ਹੈ ਉਹਦੇ ਵੀ ਹੱਥ 'ਚ ਹੈ ਨਹੀਂਗਾ। ਉੱਥੇ ਪਿਛਲੇ ਟਾਈਮ 'ਚ ਜਿਹੜੀ ਗੱਲ ਉਹਨਾਂ ਨੇ ਡਿਸਕਸ ਕੀਤੀ ਕਿ ਉੱਥੇ ਜਿਹੜੇ ਚਾਈਨੀਜ਼ ਟੂਰਿਸਟ ਨੇ ਉਹਨਾਂ ਦੇ ਕਤਲ ਹੋਏ ਹੈਗੇ ਪਿਛਲੇ ਟਾਈਮ 'ਚ। ਹੁਣ ਜੇ ਉਹਦੇ 'ਚ ਇਲਜ਼ਾਮ ਲਾਇਆ ਜਾ ਰਿਹਾ ਕਿ ਅਫਗਾਨਿਸਤਾਨ ਨੇ ਕਰਾਏ ਨੇ, ਹੁਣ ਪਰ ਅਫਗਾਨਿਸਤਾਨ ਜਿਹੜਾ ਸਾਰੀ ਦੀ ਸਾਰੀ ਮਦਦ ਹੈ ਜਿਹੜੀ ਉਹ ਚਾਈਨਾ ਤੋਂ ਲੈ ਰਿਹਾ ਹੋਵੇ ਤੇ ਉਹ ਚਾਈਨਾ ਨੂੰ ਕਿਉਂ ਮਾਰੂਗਾ? ਇਹੀ ਸਵਾਲ ਪਾਕਿਸਤਾਨ ਐਕਸ ਮਿਲਟਰੀ ਚੀਫ ਨੇ ਉਠਾਇਆ ਕਿ ਪਾਕਿਸਤਾਨ ਅਫਗਾਨਿਸਤਾਨ ਇਹ ਕੰਮ ਨਹੀਂ ਕਰ ਸਕਦਾ ਕਿਉਂਕਿ ਉਹਦੀ ਇੰਨੀ ਜ਼ਿਆਦਾ ਬਣਦੀ ਹੈ ਉਹਦੇ ਨਾਲ। ਸੋ ਉਹਦੇ ਵਿੱਚ ਬਹੁਤ ਸਿੱਧਾ ਸਿੱਧਾ ਉਹਨਾਂ ਨੇ ਨਾਮ ਬੋਲਿਆ ਕਿ ਉੱਥੇ ਜਿੰਨੀ ਵੀ ਡਿਸਟਰਬੈਂਸ ਹੈਗੀ ਹੈ ਉਹ ਡਾਇਰੈਕਟਲੀ ਬੈਕਡ ਬਾਏ ਆਪਾਂ ਕਹਿ ਲਈਏ ਕਿ ਸਾਡੀ ਜਿਹੜੀ ਨੈਸ਼ਨਲ ਏਜੰਸੀ ਹੈਗੀ ਹੈ ਰਾਅ, ਉਹਨਾਂ ਨੇ ਉਹਦਾ ਨਾਮ ਲਿਆ ਸਿੱਧਾ। ਜਦੋਂ ਤੁਸੀਂ ਪਾਕਿਸਤਾਨੀ ਚੈਨਲ ਸੁਣੋਗੇ, ਉੱਥੇ ਜਦੋਂ ਟ੍ਰੇਨ ਅਗਵਾ ਹੋਊਗੀ, ਜਦੋਂ ਉੱਥੇ ਕੋਈ ਵੀ ਕਤਲੇਆਮ ਹੋਊਗਾ ਤੇ ਉਹ ਸਿੱਧਾ ਰਾਅ ਦਾ ਨਾਮ ਲੈਂਦੇ ਨੇ। ਹੁਣ ਜਦੋਂ ਇੱਧਰ ਹੁੰਦਾ ਤੇ ਇੱਧਰ ਪਾਕਿਸਤਾਨ ਦਾ ਨਾਮ ਲਿਆ ਜਾਂਦਾ। ਹੁਣ ਇਹਨਾਂ ਨੇ ਕਿਹਾ ਕਿ ਇਹ ਪਾਕਿਸਤਾਨ ਨੇ ਕਰਾਇਆ ਔਰ ਇਹ ਹੋ ਸਕਦਾ ਹੈ, ਪਰ ਜਦੋਂ ਸਿੰਬਲ ਹੀ ਮਿਟਾਤਾ ਤਾਂ ਬੀਜੇਪੀ ਨੇ ਇਹ ਸਿੰਬਲ ਮਿਟਾਤਾ ਤਿੰਨ ਸੌ ਸੱਤਰ ਖਤਮ ਕਰਕੇ। ਇਸ ਕਰਕੇ ਜਿਹੜਾ ਕਸ਼ਮੀਰ ਦਾ ਮੁੱਦਾ ਹੈ ਉਹ ਇੱਕ ਪੋਲੀਟੀਕਲ ਇਸ਼ੂ ਹੈ। ਔਰ ਹੁਣ ਕੱਲ੍ਹ ਫੇਰ ਇੱਕ ਹੋਰ ਤੁਸੀਂ ਇੰਟਰਸਟਿੰਗ ਗੱਲ ਦੇਖੋਗੇ ਵੀ ਪਾਕਿਸਤਾਨ ਨੇ ਇਸ ਚੀਜ਼ ਨੂੰ ਕੰਡੈਮ ਕੀਤਾ, ਬੇਸ਼ੱਕ ਇਹ ਕਹਿੰਦੇ ਹੋਏ ਕੀਤਾ ਕਿ ਭਾਰਤ ਨੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਜਿਹੜੇ ਕਸ਼ਮੀਰ ਦੇ ਹਿੱਸੇ ਤੇ, ਉਹਦੇ ਵਿੱਚ ਜੋ ਵੀ ਹੋਇਆ ਉਹ ਬਹੁਤ ਮਾੜਾ ਹੋਇਆ, ਪਰ ਸਾਡਾ ਇਹਦੇ 'ਚ ਕੋਈ ਹੱਥ ਨਹੀਂ। ਅੰਦਰ ਜਾਂ ਹੋਰ ਜਿਹੜੇ ਆਮ ਲੋਕ ਛੋਟਾ ਮੋਟਾ ਵਪਾਰ ਕਰਦੇ ਸੀ, ਉਹਨਾਂ ਸਾਰਿਆਂ ਦਾ ਵਪਾਰਕ ਧੰਦਾ ਵੀ ਖਤਮ ਹੋਇਆ। ਜਦੋਂ ਦੀ ਕਸ਼ਮੀਰ ਦੇ ਅੰਦਰ ਡਿਸਟਰਬੈਂਸ ਹੋਈ, ਉਹਨਾਂ ਸਾਰਿਆਂ ਦਾ ਜਿਹੜਾ ਵਪਾਰ ਸੀਗਾ, ਕਸ਼ਮੀਰ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ, ਉਹ ਬਹੁਤ ਸਾਰਾ ਵੱਡਾ ਹੈਂਡੀਕ੍ਰਾਫਟ ਹੈਗਾ, ਉਹ ਸਾਰੇ ਦਾ ਸਾਰਾ ਜਿਹੜਾ ਤਬਾਹ ਹੋਇਆ ਇਸ ਦੌਰ ਦੇ ਅੰਦਰ। ਇਸੇ ਕਿਸਮ ਦੀ ਸਟੇਟਮੈਂਟ ਹੈ ਜਿਹੜੀ ਉਹ ਚਾਈਨਾ ਦੀ ਆਈ ਹੈਗੀ ਹੈ ਕਿ ਭਾਈ ਬਹੁਤ ਮਾੜਾ ਹੋਇਆ, ਸਾਨੂੰ ਬਹੁਤ ਸੰਵੇਦਨਾ ਜਿਹੜੇ ਪਰਿਵਾਰਾਂ ਦੇ ਬੱਚੇ ਮਰੇ ਆ, ਜਿਹੜੇ ਪਰਿਵਾਰਾਂ ਦੇ ਲੋਕ ਮਰੇ ਆ, ਤੇ ਅਸੀਂ ਉਹਨਾਂ ਨਾਲ ਦੁੱਖ ਜ਼ਾਹਰ ਕਰਦੇ ਹਾਂ। ਔਰ ਇਹਦੇ ਪੈਰਲਲ ਤੁਸੀਂ ਅਮਰੀਕਾ ਦੀ ਸਟੇਟਮੈਂਟ ਦੇਖੋ, ਔਰ ਉਹ ਟਰੰਪ ਦੀ ਸਟੇਟਮੈਂਟ ਆਈ ਹੈ। ਟਰੰਪ ਦੀ ਸਟੇਟਮੈਂਟ ਇਹ ਆਈ ਹੈ ਕਿ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰਦੇ ਹਾਂ ਕਿ ਜਿਹੜੇ ਕਸ਼ ਅਮਰੀਕਨ ਲੋਕ ਨੇ ਉਹ ਕਸ਼ਮੀਰ ਘੁੰਮਣ ਨਾ ਜਾਣ। ਜਾਂ ਦਾ ਜਿਹੜਾ ਪੋਲਿਟਿਕਸ ਦਾ ਸੈਂਟਰ ਹੈ, ਪੋਲਿਟਿਕਸ ਦਾ ਸੈਂਟਰ ਹੈਗੇ ਮੁਸਲਮਾਨ। ਉਹ ਭਾਰਤ ਦੇ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਹਿੰਦੂ ਬਹੁ ਗਿਣਤੀ ਹੈ ਜਿਹੜੀ, ਉਹਦੀਆਂ ਭਾਵਨਾਵਾਂ ਨੂੰ ਆਪਦੇ ਹੱਕ 'ਚ ਭੁਗਤਾਉਣ ਦਾ ਏਜੰਡਾ ਹੈ।
ਲਿਸਟ ਜਾਰੀ ਹੁੰਦੀ ਹੈ ਜਿਹਦੇ ਵਿੱਚ ਸਾਰੇ ਹਿੰਦੂ ਨਾਮ ਨੇ। ਸਾਰੇ ਦੇ ਸਾਰੇ ਹਿੰਦੂ ਨਾਮਾਂ ਦੀ ਲਿਸਟ ਜਾਰੀ ਹੋਈ ਕਿ ਆਹ ਲੋਕ ਮਰ ਗਏ ਔਰ ਉਹ ਸਾਰੇ ਹਿੰਦੂ ਨੇ। ਹੁਣ ਉਹ ਲਿਸਟ ਕਿੰਨੀ ਸੱਚੀ ਹੈ, ਕਿੰਨੀ ਝੂਠੀ ਹੈ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ, ਪਰ ਉਹ ਸੋਸ਼ਲ ਮੀਡੀਆ ਦੇ ਉੱਪਰ ਫੈਲਾਈ ਜਾ ਰਹੀ ਹੈ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। ਪਹਿਲਗਾਮ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਹੋਈ, ਇੰਨੇ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਏ। ਭਾਵੇਂ ਅਮਿਤ ਸ਼ਾਹ ਗ੍ਰਹਿ ਮੰਤਰੀ ਉਸ ਥਾਂ ਤੇ ਜਾਂਦੇ ਨੇ, ਦੌਰਾ ਕਰਦੇ ਨੇ, ਸਰਵ ਪਾਰਟੀ ਮੀਟਿੰਗ ਵੀ ਸੱਦੀ ਗਈ ਆ, ਪਰ ਇਹਦੇ ਇਰਦ ਗਿਰਦ ਬਹੁਤ ਸਾਰੇ ਸਵਾਲ ਵੀ ਜਿਹੜੇ ਖੜੇ ਹੋ ਰਹੇ ਨੇ, ਚਾਹੇ ਇਨਸਾਫ ਦੀ ਮੰਗ ਆ, ਚਾਹੇ ਉਹਨਾਂ ਪੀੜਤਾਂ ਨਾਲ ਖੜਨ ਦੀ ਗੱਲ ਆ। ਪੂਰਾ ਦੇਸ਼ ਖੜਾ ਉਹਨਾਂ ਅੱਤਵਾਦੀਆਂ ਦੇ ਖਿਲਾਫ, ਪੂਰੇ ਕਸ਼ਮੀਰ ਬੰਦ ਦੀਆਂ ਗੱਲਾਂ ਹੋਈਆਂ ਔਰ ਕਸ਼ਮੀਰ ਬੰਦ ਵੀ ਹੋਇਆ, ਪੂਰੇ ਭਾਰਤ ਦੇ ਵਿੱਚ ਪ੍ਰੋਟੈਸਟ ਹੋਏ। ਪਰ ਇਹਦੇ ਨਾਲ ਜਿਹੜੇ ਸਵਾਲ ਨੇ, ਸੁਰੱਖਿਆ ਦੇ ਸਵਾਲ ਜਾਂ ਜਿਹੜੀਆਂ ਹੋਰ ਗੱਲਾਂ ਬਾਤਾਂ ਨੇ, ਉਹ ਆਪਾਂ ਕਰਾਂਗੇ। ਮੇਰੇ ਨਾਲ ਰਹਿਣਗੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਅਮਰਜੀਤ ਜੀ। ਬਾਈ ਜੀ, ਮੇਰਾ ਪਹਿਲਾ ਸਵਾਲ ਕਿ ਇਹ ਜਿਹੜਾ ਮਾਮਲਾ, ਇਸ ਤੋਂ ਪਹਿਲਾਂ ਵੀ ਕਈ ਮਾਮਲੇ ਜਿਹੜੇ ਵਾਪਰੇ, ਪੁਲਵਾਮਾ ਜਾਂ ਉਸ ਤੋਂ ਪਿੱਛੇ ਵੀ ਵਾਪਰਦੇ, ਇਹ ਕਿਉਂ ਵਾਪਰਦੇ ਨੇ ਜੀ?
ਦੇਖੋ, ਇੱਕ ਤਾਂ ਜਿਹੜਾ ਕਸ਼ਮੀਰ ਹੈ, ਪਹਿਲੀ ਗੱਲ ਜਿਹੜੇ ਬੰਦੇ ਨੂੰ ਕਸ਼ਮੀਰ ਸਮਝ ਨਹੀਂ ਆਇਆ, ਬੰਦਾ ਕਹਿਣਾ ਨਹੀਂ, ਮਤਲਬ ਜੇ ਸਾਡਾ ਆਵਾਮ ਹੈ ਜਿਹੜਾ ਜਿੰਨਾ ਵੀ ਸਾਡਾ ਇੰਡੀਆ ਦਾ, ਉਹ ਜੋ ਇੱਕ ਤਾਂ ਅੱਜ ਮੀਡੀਆ ਦੇ ਅੰਦਰ ਜੋ ਪ੍ਰਚਾਰ ਹੈ, ਉਹ ਪ੍ਰਚਾਰ ਉਹੀ ਹੈ ਜੋ ਸਾਨੂੰ ਸੁਣਾਉਣਾ ਚਾਹੁੰਦੇ ਨੇ, ਜੋ ਅਸੀਂ ਸੁਣ ਰਹੇ ਹਾਂ ਉਹਦੇ ਸਾਡੀ ਜਾਣਕਾਰੀ ਹੈ ਜਿਹੜੀ ਸਿਰਫ ਓਨੀ ਹੈ ਜਿੰਨੀ ਸਾਨੂੰ ਦਿੱਤੀ ਜਾ ਰਹੀ ਹੈ। ਸੋ ਪਹਿਲੀ ਗੱਲ ਇਹ ਹੈ ਵੀ ਕਸ਼ਮੀਰ ਦਾ ਮਾਮਲਾ ਕੀ ਹੈ, ਕਸ਼ਮੀਰ ਦਾ ਮਾਮਲਾ ਸਮਝਣ ਦੀ ਲੋੜ ਹੈ। ਸੋ ਸਭ ਤੋਂ ਪਹਿਲਾਂ ਕਸ਼ਮੀਰ ਦਾ ਮਾਮਲਾ ਤਾਂ ਉੱਥੇ ਹੀ ਅੜਦਾ ਕਿ ਜਦੋਂ ਕਸ਼ਮੀਰ ਭਾਰਤ ਦਾ ਹਿੱਸਾ ਬਣਦਾ, ਉਦੋਂ ਉਹ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਭਾਰਤ ਦੇ ਸਪੁਰਦ ਕਰਦਾ। ਚਾਰ ਚੀਜ਼ਾਂ ਸਪੁਰਦ ਕਰਦਾ ਉਹ, ਕਰੰਸੀ, ਆਪਦੇ ਜਿਹੜੇ ਇੰਟਰਨੈਸ਼ਨਲ ਅਫੇਅਰਸ ਕਰਦਾ ਔਰ ਆਪਦੀ ਸੁਰੱਖਿਆ ਦਾ ਮਸਲਾ ਕਰਦਾ। ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਇੰਡੀਆ ਨੂੰ ਕਹਿੰਦਾ ਵੀ ਇਹ ਤੁਸੀਂ ਗਵਰਨ ਕਰੋਗੇ, ਬਾਕੀ ਸਾਰੀਆਂ ਅਸੀਂ ਆਪਦੀਆਂ ਆਪ ਦੇਖਾਂਗੇ। ਉਹਦਾ ਸੰਵਿਧਾਨ ਵੀ ਅੱਡ ਬਣਦਾ। ਉਹਦੇ ਸੰਵਿਧਾਨ ਦੀ ਗੱਲ ਹੁੰਦੀ ਹੈ ਐਂਡ ਤੇ ਉਹਦੇ ਤੇ ਰਿਪਰੈਸ਼ਨ ਕਰਕੇ ਉਹਨੂੰ ਉਮਰ ਅਬਦੁੱਲਾ ਨੂੰ ਅੰਦਰ ਸਿੱਟ ਕੇ ਉਹ ਸਾਰਾ ਚੀਜ਼ਾਂ ਜਿਹੜੀਆਂ ਉਹ ਰੋਲ ਦਿੱਤੀਆਂ ਜਾਂਦੀਆਂ। ਇਸੇ ਕਰਕੇ ਫਿਰ ਆਰਟੀਕਲ ਤਿੰਨ ਸੌ ਸੱਤਰ ਹੈ ਜਿਹੜਾ ਉਹ ਭਾਰਤੀ ਸੰਵਿਧਾਨ ਦੇ ਅੰਦਰ ਇਨਸਰਟ ਕੀਤਾ ਜਾਂਦਾ, ਕਿਉਂਕਿ ਉਹਨਾਂ ਦੇ ਕੁਝ ਵਿਸ਼ੇਸ਼ ਅਧਿਕਾਰ ਨੇ ਜਿਹੜੇ ਉਹ ਕਸ਼ਮੀਰ ਦੇ ਲੋਕਾਂ ਨੂੰ ਦਿੱਤੇ ਜਾਂਦੇ ਨੇ। ਸੋ ਲਗਾਤਾਰ ਪਹਿਲਾਂ ਇਹ ਮੰਗ ਹੁੰਦੀ ਹੈ ਕਿ ਜਦੋਂ ਕਸ਼ਮੀਰ ਅੱਡ ਹੋਣਾ ਚਾਹੇ ਹੋ ਸਕਦਾ, ਉਹਦੇ 'ਚ ਪਲੈਬੀਸਾਈਟ ਦਾ ਪ੍ਰੋਵੀਜ਼ਨ ਹੈਗਾ। ਸੋ ਜਦੋਂ ਪਲੈਬੀਸਾਈਟ ਹੋਣਾ ਤਾਂ ਭਾਵ ਉਹਨਾਂ ਦੇ ਜਿਹੜੇ ਉੱਥੇ ਕਸ਼ਮੀਰ ਦੇ ਅੰਦਰ ਰਹਿਣ ਵਾਲੇ ਲੋਕ ਨੇ ਉਹਨਾਂ ਦੀਆਂ ਵੋਟਾਂ ਹੋਣੀਆਂ, ਉਹਨਾਂ ਦੀਆਂ ਵੋਟਾਂ ਦੇ ਥਰੂ ਉਹ ਚਾਹੇ ਭਾਰਤ ਦਾ ਹਿੱਸਾ ਬਣਨਾ ਚਾਹਣ ਭਾਰਤ ਦਾ ਹਿੱਸਾ ਬਣ ਸਕਦੇ ਆ, ਜੇ ਉਹ ਪਾਕਿਸਤਾਨ ਦੇ ਨਾਲ ਜਾਣਾ ਚਾਹੁੰਦੇ ਆ ਪਾਕਿਸਤਾਨ ਨਾਲ ਜਾ ਸਕਦੇ ਆ, ਉਹ ਜੇ ਆਪਦੇ ਆਪ ਨੂੰ ਇੰਡੀਪੈਂਡੈਂਟ ਵੀ ਰੱਖਣਾ ਚਾਹਣ ਤਾਂ ਉਹ ਇੰਡੀਪੈਂਡੈਂਟ ਨੇਸ਼ਨ ਦੇ ਤੌਰ 'ਤੇ ਵੀ ਬਣ ਸਕਦੇ ਸੀਗੇ। ਸੋ ਉਹਦੇ ਵਿੱਚ ਦੇਖੋ ਪਿਛਲੇ ਸੱਤਰ ਅੱਸੀ ਸਾਲ ਦੇ ਅੰਦਰ ਪਹਿਲਾਂ ਉਹਨਾਂ ਨਾਲ ਜੋ ਵਾਅਦੇ ਕੀਤੇ ਗਏ, ਪਹਿਲਾਂ ਉਹਨਾਂ ਤੋਂ ਮੁਨਕਰ ਹੋਇਆ ਗਿਆ, ਫਿਰ ਉੱਥੇ ਅਫਸਪਾ ਲਾਇਆ ਗਿਆ, ਉੱਥੇ ਫੌਜ ਬਿਠਾਈ ਗਈ। ਫੌਜ ਬਿਠਾਉਣ ਤੋਂ ਬਾਅਦ ਫਿਰ ਧਾਰਾ ਤਿੰਨ ਸੌ ਸੱਤਰ ਦੇ ਅੰਦਰ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਬਦਲਾਅ ਕਰਦੇ ਕਰਦੇ, ਜਿਹੜੀ ਕਿ ਲਗਭਗ ਆਪਾਂ ਇਹ ਕਹਿ ਲਈਏ ਕਿ ਸਿੰਬੋਲਿਕ ਬਚੀ ਹੋਈ ਸੀ, ਜਦੋਂ ਹੁਣ ਇਹ ਪਿੱਛੇ ਜੀ ਖਤਮ ਕੀਤੀ ਹੈ ਨਾ, ਉਦੋਂ ਪਹਿਲਾਂ ਸਿੰਬੋਲਿਕ ਹੀ ਬਚੀ ਹੋਈ ਸੀ। ਪਰ ਸਿੰਬਲ ਵੀ ਇੱਕ ਵੱਡੀ ਚੀਜ਼ ਹੁੰਦੀ ਹੈ। ਜੇ ਤੁਹਾਡੇ ਕੋਲ ਕੋਈ ਸਿੰਬਲ ਹੈਗਾ ਤਾਂ ਉਸ ਸਿੰਬਲ ਨੂੰ ਤੁਸੀਂ ਸਮਝ ਸਕਦੇ ਹੋ ਉਹਦੇ ਥਰੂ। ਪਰ ਜਦੋਂ ਸਿੰਬਲ ਹੀ ਮਿਟਾਤਾ ਤਾਂ ਬੀਜੇਪੀ ਨੇ ਇਹ ਸਿੰਬਲ ਮਿਟਾਤਾ ਤਿੰਨ ਸੌ ਸੱਤਰ ਖਤਮ ਕਰਕੇ। ਇਸ ਕਰਕੇ ਜਿਹੜਾ ਕਸ਼ਮੀਰ ਦਾ ਮੁੱਦਾ ਹੈ ਉਹ ਇੱਕ ਪੋਲੀਟੀਕਲ ਇਸ਼ੂ ਹੈ। ਔਰ ਉਹਦੇ ਨਾਲ ਨਾਲ ਜਿਹੜੀ ਅਗਲੀ ਗੱਲ ਮੈਂ ਕਰਨੀ ਚਾਹੂੰਗਾ ਉਹ ਇਹ ਹੈ ਕਿ ਜਦੋਂ ਪਾਕਿਸਤਾਨ ਨਾਲ ਰੌਲੇ ਵਾਲਾ ਮਸਲਾ ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ ਵੀ ਹੈਗਾ, ਠੀਕ ਹੈ, ਬਾਕੀ ਕੁਝ ਕਸ਼ਮੀਰ ਇੱਧਰ ਹੈਗਾ, ਤਾਂ ਉਹਦੇ ਅੰਦਰ ਹੁਣ ਇੱਕ ਹਿੱਸਾ ਚਾਈਨਾ ਨੇ ਵੀ ਦੱਬ ਲਿਆ, ਠੀਕ ਹੈ। ਹੁਣ ਉਹਦੇ ਅੰਦਰ ਜਿਹੜਾ ਕਸ਼ਮੀਰ ਹੈ ਉਹ ਇਸ ਕਿਸਮ ਦੀ ਟੈਰੀਟਰੀ ਹੈ ਜਿਹਦਾ ਇੰਟਰਨੈਸ਼ਨਲ ਸਕੋਪ ਬਹੁਤ ਜ਼ਿਆਦਾ ਹੈ, ਉਹਦੀ ਰੈਲੀਵੈਂਸੀ ਬਹੁਤ ਆ। ਉਹ ਕਸ਼ਮੀਰ ਲਈ ਵੀ, ਉਹ ਪਾਕਿਸਤਾਨ ਲਈ ਵੀ ਹੈਗੀ ਆ, ਉਹ ਭਾਰਤ ਲਈ ਵੀ ਹੈਗੀ ਆ, ਉਹ ਚਾਈਨਾ ਲਈ ਵੀ ਹੈਗੀ ਹੈ, ਉਹ ਅਫਗਾਨਿਸਤਾਨ ਲਈ ਵੀ ਹੈਗੀ ਹੈ। ਸੋ ਇਸ ਕਰਕੇ ਜਿਹੜਾ ਕਸ਼ਮੀਰ ਹੈ ਉਸ ਥਾਂ 'ਤੇ ਜੀਓਗ੍ਰਾਫੀਕਲੀ ਸਿਚੁਏਟਡ ਹੈਗਾ ਜਿਹਦੀ ਇੰਟਰਨੈਸ਼ਨਲ ਜਿਹੜੀ ਕਿ ਜੀਓਗ੍ਰਾਫੀਕਲ ਬਹੁਤ ਜ਼ਿਆਦਾ ਇੰਪੋਰਟੈਂਸ ਹੈ। ਇਸ ਕਰਕੇ ਉਹਨੂੰ ਇੰਟਰਨੈਸ਼ਨਲ ਪੋਲਿਟਿਕਸ ਦੇ ਉਹਦੇ 'ਚ ਰੱਖ ਕੇ ਦੇਖਣਾ ਵੀ ਬਹੁਤ ਜ਼ਰੂਰੀ ਹੈ। ਜਿਹੜੀ ਤੁਸੀਂ ਹੁਣ ਗੱਲ ਕੀਤੀ, ਤੁਹਾਨੂੰ ਯਾਦ ਹੋਊਗਾ ਸ਼ਾਇਦ ਕਿ ਦੋ ਹਜ਼ਾਰ ਦੇ ਅੰਦਰ ਇੱਕ ਸਿੰਘਪੁਰਾ ਦੇ ਅੰਦਰ ਜਿਹੜਾ ਇਕੱਤੀ ਸਿੱਖ ਉਹਨਾਂ ਦਾ ਮਰਡਰ ਹੋਇਆ, ਹੈ ਨਾ। ਔਰ ਉਸ ਟਾਈਮ ਭਾਰਤ ਦੇ ਅੰਦਰ ਕੌਣ ਆ ਰਿਹਾ ਸੀ? ਉਸ ਟਾਈਮ ਭਾਰਤ ਦੇ ਅੰਦਰ ਜਿਹੜਾ ਕਿ ਅਮਰੀਕਾ ਦਾ ਰਾਸ਼ਟਰਪਤੀ ਉਹ ਭਾਰਤ ਨੂੰ ਵਿਜ਼ਿਟ ਕਰ ਰਿਹਾ ਸੀ। ਤੇ ਜਦੋਂ ਹੀ ਕੋਈ ਇੰਟਰਨੈਸ਼ਨਲ ਪੋਲੀਟੀਸ਼ੀਅਨ ਔਰ ਜਾਂ ਕੋਈ ਪੋਲੀਟੀਕਲ ਐਕਟ ਹੁੰਦਾ, ਉਦੋਂ ਹੀ ਕਸ਼ਮੀਰ ਡਿਸਟਰਬ ਹੁੰਦਾ। ਤਾਂ ਉਦੋਂ ਸਿੱਖਾਂ ਦਾ ਕਤਲੇਆਮ ਹੋਇਆ ਜਿਨ੍ਹਾਂ ਦਾ ਇਲਜ਼ਾਮ ਮੁਸਲਮਾਨਾਂ ਦੇ ਉੱਤੇ ਲਾਇਆ ਗਿਆ। ਔਰ ਉਸੇ ਦੌਰ ਦੇ ਅੰਦਰ ਹੀ ਹੈ ਕਿ ਫਿਰ ਦੋ ਹਜ਼ਾਰ ਇੱਕ ਦੇ ਅੰਦਰ ਪਾਰਲੀਮੈਂਟ ਅਟੈਕ ਹੁੰਦਾ। ਸੋ ਇਹ ਇੱਕ ਦੌਰ ਆ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਅੱਠ ਦਸ ਤੱਕ ਕੰਟੀਨਿਊਸਲੀ ਚੱਲਦਾ ਇੰਟਰਨੈਸ਼ਨਲ ਲੈਵਲ 'ਤੇ, ਜਿਹੜਾ ਕਿ ਇੱਕ ਇਸਲਾਮੋਫੋਬੀਆ ਖੜ੍ਹਾ ਕਰਨ ਦੇ ਲਈ ਇੱਕ ਪੂਰਾ ਦੌਰ ਚੱਲਦਾ, ਜਿਹਦੇ ਅੰਦਰ ਮੁੰਬਈ ਦੇ ਅਟੈਕ ਵੀ ਹੈਗੇ ਨੇ। ਹਾਂ, ਉਹਦੇ ਲਈ ਮਤਲਬ ਬਾਨਵੇਂ ਦੇ ਅੰਦਰ ਬਾਬਰੀ ਮਸਜਿਦ ਢਹਿੰਦੀ ਆ। ਭਾਰਤ ਦੇ ਮੁਸਲਮਾਨਾਂ ਨੂੰ ਤਾਂ ਨਿਸ਼ਾਨਾ ਬਣਾ ਲਿਆ ਜਾਂਦਾ ਉੱਨੀ ਸੌ ਬਾਨਵੇਂ ਤੋਂ ਪਹਿਲਾਂ ਹੀ, ਮਤਲਬ ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਬਾਬਰੀ ਮਸਜਿਦ ਦਾ ਦਰਵਾਜ਼ਾ ਖੁੱਲ੍ਹ ਜਾਂਦਾ, ਉਦੋਂ ਬਾਅਦ ਭਾਰਤ ਦੇ ਮੁਸਲਮਾਨਾਂ ਨੂੰ ਜਿਹੜਾ ਕਿ ਨਿਸ਼ਾਨਾ ਬਣਾ ਲਿਆ ਜਾਂਦਾ। ਬਾਨਵੇਂ ਦੇ ਅੰਦਰ ਬਾਬਰੀ ਮਸਜਿਦ ਢਹਿ ਜਾਂਦੀ ਆ। ਅਠਾਨਵੇਂ ਤੋਂ ਬਾਅਦ ਲਗਾਤਾਰ ਜਿਹੜਾ ਗੁਜਰਾਤ ਹੈ, ਗੁਜਰਾਤ ਦੇ ਅੰਦਰ ਮੁਸਲਮਾਨਾਂ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ। ਉਸੇ ਦੌਰ ਦੇ ਅੰਦਰ ਕਸ਼ਮੀਰ ਦੇ ਦੁਬਾਰਾ ਉਹ ਮਸਲਾ ਮਸਲਾ ਉੱਠਦਾ, ਉੱਥੇ ਇਕੱਤੀ ਸਿੱਖਾਂ ਦਾ ਜਿਹੜਾ ਕਿ ਮਰਡਰ ਹੋ ਜਾਂਦਾ। ਫਿਰ ਪਾਰਲੀਮੈਂਟ 'ਤੇ ਅਟੈਕ ਹੋ ਜਾਂਦਾ, ਉਹਦੇ 'ਚ ਵੀ ਅਫਜ਼ਲ ਗੁਰੂ ਅਤੇ ਹੋਰ ਜਿਹੜਾ ਪ੍ਰੋਫੈਸਰ ਗਿਲਾਨੀ, ਉਹਦੇ ਨਾਲ ਸ਼ੌਕਤ ਗੁਰੂ, ਇਹਨਾਂ ਸਾਰਿਆਂ ਨੂੰ ਉੱਥੇ ਜਿਹੜਾ ਕਿ ਉਹਦੇ ਅੰਦਰ ਅਕਿਊਜ਼ ਬਣਾਇਆ ਜਾਂਦਾ। ਉਹ ਸਾਰੇ ਦੇ ਅੰਦਰ ਇਹ ਲਗਾਤਾਰ ਇੱਕ ਪ੍ਰੋਸੈਸ ਚੱਲੀ ਔਰ ਉਹ ਇੰਟਰਨੈਸ਼ਨਲ ਲੈਵਲ ਤੇ ਚੱਲੀ ਕਿ ਸਿੱਖਾਂ ਦੇ ਖਿਲਾਫ ਮੁਸਲਮਾਨਾਂ ਨੂੰ ਖੜਾ ਕਰਿਆ ਗਿਆ ਔਰ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਆਲ ਵਰਲਡ ਦੇ ਅੰਦਰ, ਜਿਵੇਂ ਇਰਾਕ ਦੇ ਅੰਦਰ ਹੋਇਆ, ਠੀਕ ਹੈ, ਉਧਰੋਂ ਅਫਗਾਨਿਸਤਾਨ ਦੇ ਅੰਦਰ ਹੋਇਆ, ਔਰ ਇਹ ਆਲ ਵਰਲਡ ਤੇ ਇੱਕ ਕੰਪੇਨ ਹੈ ਜਿਹੜਾ ਆਪਾਂ ਕਹਿ ਲਓ ਚਾਹੇ ਪੀਸ ਕੀਪਿੰਗ ਫੋਰਸਿਸ ਨੇ ਯੂ ਐਸ ਦੀਆਂ, ਇਹ ਸਾਰਾ ਇੱਕ ਵਰਲਡ ਲੈਵਲ ਤੇ ਕੰਪੇਨ ਹੈ ਜਿਹੜਾ ਕਿ ਐਂਟੀ ਮੁਸਲਿਮ ਆ ਔਰ ਮੁਸਲਮਾਨਾਂ ਦੇ ਖਿਲਾਫ ਇੱਕ ਪ੍ਰੋਪੋਗੰਡਾ ਖੜਾ ਕਰਕੇ ਮੁਸਲਮਾਨਾਂ ਦਾ ਜਿਹੜਾ ਅਕਸ ਹੈ ਉਹ ਪੇਸ਼ ਕੀਤਾ ਗਿਆ ਲੋਕਾਂ ਦੇ ਸਾਹਮਣੇ ਥਰੂ ਟੀਵੀ, ਥਰੂ ਅਖਬਾਰਾਂ, ਥਰੂ ਮੀਡੀਆ। ਤਾਂ ਉਹ ਅਕਸ ਆਮ ਲੋਕਾਂ ਦੇ ਦਿਮਾਗਾਂ ਦੇ ਵਿੱਚ ਟੀਵੀ ਦੇ ਥਰੂ ਉਹ ਸਾਡੇ ਦਿਮਾਗਾਂ ਤੱਕ ਪਹੁੰਚਾ ਦਿੱਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਦੀ ਛਵੀ ਨੂੰ ਵਿਗਾੜਿਆ ਗਿਆ। ਹੁਣ ਜਦੋਂ ਹੀ ਉਹ ਛਵੀ ਵਿਗੜ ਗਈ, ਉਦੋਂ ਬਾਅਦ ਕਿਤੇ ਵੀ ਕੋਈ ਅਟੈਕ ਹੋ ਗਿਆ, ਉਹਦੇ 'ਚ ਜੇ ਉਹ ਮੁਸਲਮਾਨ ਟੈਰੀਟਰੀ ਹੈਗੀ ਆ, ਜਿੱਥੇ ਲੋਕ ਰਹਿੰਦੇ ਆ, ਉੱਥੇ ਮੁਸਲਿਮ ਬਹੁਗਿਣਤੀ ਲੋਕ ਰਹਿੰਦੇ ਆ, ਤਾਂ ਉਹਦੇ ਉੱਤੇ ਬਹੁਤ ਸਿੱਧਾ ਜਿਹਾ ਕੰਮ ਆ ਕਿ ਇਹ ਮੁਸਲਮਾਨਾਂ ਨੇ ਕਰਤਾ। ਸੋ ਇੱਕ ਤਾਂ ਮਸਲਾ ਇਹ ਆਲ ਵਰਲਡ ਦੇ ਅੰਦਰ ਇਹਦੇ ਇੰਟਰਨੈਸ਼ਨਲ ਪੋਲਿਟਿਕਸ ਦੇ ਅੰਦਰ ਇਸ ਜਿਹੜਾ ਹਮਲਾ ਹੈ ਉਹਦੇ ਕੰਟੈਕਸਟ ਦੇ ਵਿੱਚ ਇਹਨੂੰ ਸਮਝਣਾ। ਦੂਜੀ ਗੱਲ ਇਹ ਹੈ ਕਿ ਇਹ ਸਰਕਾਰ ਜਿਹੜੀ ਪਾਰਟਿਕੂਲਰ ਆਪਾਂ ਗੱਲ ਕਰੀਏ, ਖਾਸ ਤੌਰ ਤੇ ਜਦੋਂ ਤੋਂ ਮੋਦੀ ਸਰਕਾਰ ਆਈ ਹੈ, ਮੋਦੀ ਸਰਕਾਰ ਆਉਣ ਤੋਂ ਬਾਅਦ ਕੰਟੀਨਿਊਸਲੀ ਅਟੈਕ ਪਹਿਲਾਂ ਵੀ ਸੀ, ਪਰ ਉਹ ਅਟੈਕ ਹੈ ਜਿਹੜਾ ਜਦੋਂ ਕਾਂਗਰਸ ਸੀਗੀ, ਕਾਂਗਰਸ ਤਾਂ ਕੰਟੀਨਿਊਸਲੀ ਇਹ ਸੀ ਨਾ, ਉਹ ਸੌਫਟ ਹਿੰਦੂਤਵ ਦਾ ਏਜੰਡਾ ਲੈ ਕੇ ਚੱਲਦੀ ਰਹੀ। ਉਹ ਮੁਸਲਮਾਨਾਂ ਨੂੰ ਵੀ ਥੋੜ੍ਹਾ ਜਿਹਾ ਖੁਸ਼ ਕਰ ਲਿਆ, ਥੋੜ੍ਹਾ ਜਿਹਾ ਉਹ ਕਰ ਲਿਆ, ਵਿੱਚ ਆਰ ਐਸ ਐਸ ਨੂੰ ਖੁਸ਼ ਕਰ ਲਿਆ। ਸੋ ਉਹ ਇੱਕ ਸੌਫਟ ਹਿੰਦੂਤਵ ਦਾ ਏਜੰਡਾ ਲੈ ਕੇ ਚੱਲਦੀ ਰਹੀ। ਉਹਨੇ ਕਦੇ ਐ ਸਿੱਧਮ ਸਿੱਧਾ ਆ ਕੇ ਮੁਸਲਮਾਨਾਂ ਨੂੰ ਮਾਰਨ ਦਾ ਏਜੰਡਾ ਨਹੀਂ ਦਿੱਤਾ। ਪਰ ਜਦੋਂ ਦੀ ਮੋਦੀ ਸਰਕਾਰ ਆਈ ਹੈ, ਜਿਹਦਾ ਬਹੁਤ ਕਲੈਰਿਟੀ ਹੈ, ਜਿਹਨੇ ਬਹੁਤ ਸਿੱਧੇ ਤੌਰ ਤੇ ਐਲਾਨ ਕੀਤਾ ਹੋਇਆ ਕਿ ਦੋ ਹਜ਼ਾਰ ਪੰਜਾਹ ਤੱਕ ਹਿੰਦੂ ਰਾਸ਼ਟਰ ਬਣਾਉਣਾ, ਔਰ ਹਿੰਦੂ ਰਾਸ਼ਟਰ ਬਣਾਉਣ ਦਾ ਜਿਹੜਾ ਏਜੰਡਾ ਉਹ ਭਾਰਤ ਦੇ ਅੰਦਰ ਰਹਿਣ ਵਾਲੇ ਮੁਸਲਮਾਨਾਂ ਨੂੰ ਕਦੇ ਤੁਸੀਂ ਦੇਖੋਗੇ ਕਿ ਐਨ ਆਰ ਸੀ ਆ ਗਿਆ, ਕਦੇ ਸੀ ਏ ਏ ਆ ਗਿਆ, ਕਦੇ ਦਿੱਲੀ ਦੇ ਅੰਦਰ ਮੁਸਲਿਮ ਟਾਰਗੇਟ ਕਰਕੇ ਦੋ ਹਜ਼ਾਰ ਵੀਹ ਦੇ ਅੰਦਰ ਉਹਨਾਂ ਦਾ ਕਤਲੇਆਮ ਹੋਇਆ, ਕਦੇ ਇਹਨਾਂ ਦਾ ਕੋਈ ਮੰਤਰੀ ਕੋਈ ਬਿਆਨ ਦੇ ਦਿੰਦਾ ਕਿ ਇੱਥੇ ਤੁਹਾਡੀਆਂ ਮੱਝਾਂ ਚੋਰੀ ਹੋ ਜਾਣਗੀਆਂ, ਤੁਹਾਡਾ ਆਹ ਚੋਰੀ ਹੋ ਜਾਊਗਾ, ਤੁਹਾਡਾ ਉਹ ਚੋਰੀ ਹੋ ਜਾਊਗਾ। ਕਦੇ ਬੀਫ ਬੈਨ ਦਾ ਇਸ਼ੂ ਆ ਗਿਆ, ਕਦੇ ਟ੍ਰਿਪਲ ਤਲਾਕ ਦਾ ਇਸ਼ੂ ਆ ਗਿਆ, ਕਦੇ ਲਵ ਜਿਹਾਦ ਆ ਗਿਆ, ਕਦੇ ਬੀਫ ਬੈਨ ਹੋ ਗਿਆ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਪੋਲਿਟਿਕਸ ਦਾ ਸੈਂਟਰ ਹੈ, ਪੋਲਿਟਿਕਸ ਦਾ ਸੈਂਟਰ ਹੈਗੇ ਮੁਸਲਮਾਨ। ਉਹ ਭਾਰਤ ਦੇ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਹਿੰਦੂ ਬਹੁ ਗਿਣਤੀ ਹੈ ਜਿਹੜੀ, ਉਹਦੀਆਂ ਭਾਵਨਾਵਾਂ ਨੂੰ ਆਪਦੇ ਹੱਕ 'ਚ ਭੁਗਤਾਉਣ ਦਾ ਏਜੰਡਾ ਹੈ। ਉਸ ਏਜੰਡੇ ਤਹਿਤ ਹੁਣ ਜੇ ਇਸ ਹਮਲੇ ਨੂੰ ਦੇਖੀਏ, ਜਿਹੜਾ ਹਮਲਾ ਇੱਥੇ ਹੋਇਆ ਹੈਗਾ, ਹੁਣ ਉਹ ਪਿਛਲੇ ਟਾਈਮ ਤੋਂ ਤਿੰਨ ਸੌ ਸੱਤਰ ਤੋੜ ਦਿੱਤੀ, ਉਦੋਂ ਬਾਅਦ ਇਹਨੂੰ ਯੂਨੀਅਨ ਟੈਰੀਟਰੀ ਬਣਾਤਾ, ਤਿੰਨ ਹਿੱਸਿਆਂ 'ਚ ਵੰਡਤਾ। ਤਿੰਨ ਹਿੱਸਿਆਂ 'ਚ ਵੰਡਣ ਤੋਂ ਬਾਅਦ ਉੱਥੇ ਬਹੁਤ ਭਾਰੀ ਮਾਤਰਾ 'ਚ ਫੋਰਸ ਲਾਤੀ। ਫੋਰਸ ਲੱਗਣ ਤੋਂ ਬਾਅਦ ਇੱਕ ਲਗਾਤਾਰ ਪ੍ਰਚਾਰ ਹੋਇਆ ਕਿ ਭਾਈ ਦੇਖੋ, ਇੱਥੇ ਬਹੁਤ ਸ਼ਾਂਤੀ ਆ, ਕਸ਼ਮੀਰ ਦੇ ਲੋਕ ਬਹੁਤ ਖੁਸ਼ ਨੇਗੇ, ਕਸ਼ਮੀਰ ਦੇ ਲੋਕ ਬਹੁਤ ਤਰੱਕੀ ਕਰ ਰਹੇ ਨੇ। ਹੁਣ ਉਹਦੇ ਵਿੱਚ ਲਦਾਖ ਵਾਲਿਆਂ ਨੇ ਅਲੱਗ ਤੋਂ ਇੱਕ ਮੂਵਮੈਂਟ ਚਲਾ ਰੱਖੀ ਹੈ ਕਿ ਸਾਨੂੰ ਯੂਨੀਅਨ ਟੈਰੀਟਰੀ ਦੀ ਬਜਾਏ ਸਾਡਾ ਸਟੇਟਹੁੱਡ ਦਿੱਤਾ ਜਾਵੇ। ਕਸ਼ਮੀਰ ਦੇ ਲੋਕ ਅਲੱਗ, ਉਹ ਤਾਂ ਤਿੰਨ ਸੌ ਸੱਤਰ ਦੀ ਮੰਗ ਕਰ ਹੀ ਰਹੇ ਹੈ। ਹੁਣ ਉਹਦੇ ਨਾਲ ਜੰਮੂ ਵਾਲੇ ਲੋਕ ਵੀ ਨੇ ਜਿਹੜੇ, ਜਿਨ੍ਹਾਂ ਜਿੱਥੇ ਬਹੁ ਗਿਣਤੀ ਹਿੰਦੂ ਹੈ, ਉਹ ਬਹੁ ਗਿਣਤੀ ਹਿੰਦੂ ਵੀ ਜਦੋਂ ਉਹਨਾਂ ਦੇ ਕਸ਼ਮੀਰ ਦੇ ਅੰਦਰ ਜਿਹੜੇ ਕਿ ਸਪੈਸੀਫਿਕ ਹੱਕ ਸੀਗੇ ਉਹ ਹਿੰਦੂਆਂ ਨੂੰ ਵੀ ਮਿਲੇ ਹੋਏ ਸੀ, ਉਹ ਇਕੱਲੇ ਮੁਸਲਮਾਨਾਂ ਨੂੰ ਤਾਂ ਮਿਲੇ ਨਹੀਂ ਹੋਏ ਸੀ। ਉਹ ਮੁਸਲਮਾਨਾਂ ਦੇ ਖਿਲਾਫ ਪ੍ਰਚਾਰ ਕਰਕੇ ਉਹ ਜਿਹੜੇ ਜੰਮੂ ਵਾਲੇ ਹਿੰਦੂ ਸੀ ਉਹਨਾਂ ਦਾ ਵੀ ਜਿਹੜਾ ਸਪੈਸ਼ਲ ਸਟੇਟਸ ਸੀਗਾ ਉਹ ਵੀ ਖੋਹ ਲਿਆ। ਹੁਣ ਉਹ ਜਿਹੜਾ ਕਿ ਵਪਾਰ ਦੇ ਲਈ ਉੱਥੇ ਜ਼ਮੀਨਾਂ ਅਕਵਾਇਰ ਕਰਨ ਦੇ ਲਈ ਉਹ ਸਾਰੇ ਜਿਹੜੇ ਹੱਕ ਆ ਬਾਹਰਲੇ ਵਪਾਰੀਆਂ ਨੂੰ ਦੇ ਤੇ। ਹੁਣ ਜਦੋਂ ਬਾਹਰਲੀਆਂ ਸਾਰੀਆਂ ਕੰਪਨੀਆਂ ਨੂੰ ਉੱਥੋਂ ਦੀਆਂ ਜ਼ਮੀਨਾਂ ਤੇ ਹੋਰ ਸਾਰੀਆਂ ਚੀਜ਼ਾਂ ਸੌਂਪਣ ਦਾ ਮਸਲਾ ਚੱਲ ਪਿਆ, ਤੇ ਹੁਣ ਉੱਥੇ ਜਿਹੜਾ ਹਿੰਦੂ ਵਪਾਰੀ ਸੀ ਜੰਮੂ ਦੇ ਅੰਦਰ ਜਾਂ ਹੋਰ ਜਿਹੜੇ ਆਮ ਲੋਕ ਛੋਟਾ ਮੋਟਾ ਵਪਾਰ ਕਰਦੇ ਸੀ, ਉਹਨਾਂ ਸਾਰਿਆਂ ਦਾ ਵਪਾਰਕ ਧੰਦਾ ਵੀ ਖਤਮ ਹੋਇਆ। ਜਦੋਂ ਦੀ ਕਸ਼ਮੀਰ ਦੇ ਅੰਦਰ ਡਿਸਟਰਬੈਂਸ ਹੋਈ, ਉਹਨਾਂ ਸਾਰਿਆਂ ਦਾ ਜਿਹੜਾ ਵਪਾਰ ਸੀਗਾ, ਕਸ਼ਮੀਰ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ, ਉਹ ਬਹੁਤ ਸਾਰਾ ਵੱਡਾ ਹੈਂਡੀਕ੍ਰਾਫਟ ਹੈਗਾ, ਉਹ ਸਾਰੇ ਦਾ ਸਾਰਾ ਜਿਹੜਾ ਤਬਾਹ ਹੋਇਆ ਇਸ ਦੌਰ ਦੇ ਅੰਦਰ, ਤਾਂ ਉਹ ਵੀ ਬਹੁਤ ਤੰਗ ਨੇਗੇ। ਹੁਣ ਜਦੋਂ ਇਹ ਸਾਰੀ ਤੰਗੀ ਪੇਸ਼ੀ ਹੈਗੀ ਆ, ਹੁਣ ਉਹਦੇ ਅੰਦਰ ਦੇਖੋ, ਹੁਣ ਇਹਨਾਂ ਨੇ ਕਿਹਾ ਕਿ ਇਹ ਪਾਕਿਸਤਾਨ ਨੇ ਕਰਾਇਆ ਔਰ ਇਹ ਹੋ ਸਕਦਾ। ਮੈਂ ਜੇ ਇਹਦੇ ਬਾਰੇ ਇੱਕ ਗੱਲ ਕਰਾਂ ਤਾਂ ਪਰਸੋਂ ਚੌਥ ਇੱਕ ਪਾਕਿਸਤਾਨੀ ਚੈਨਲ ਨੇ, ਜਿਹੜਾ ਪਾਕਿਸਤਾਨ ਦਾ ਐਕਸ ਮਿਲਟਰੀ ਚੀਫ ਹੈਗਾ, ਉਹਦਾ ਇੱਕ ਇੰਟਰਵਿਊ ਕੀਤਾ। ਉਹਦੇ ਇੰਟਰਵਿਊ ਦੇ ਅੰਦਰ ਉੱਥੇ ਵੀ ਇੱਕ ਬੜੀ ਜਿਹੜੀ ਗੱਲ ਉਹਨੇ ਡਿਸਕਸ ਕੀਤੀ ਉਹ ਬੜੀ ਇੰਟਰਸਟਿੰਗ ਹੈ ਕਿ ਇੱਕ ਪਾਸੇ ਅਫਗਾਨਿਸਤਾਨ ਹੈਗਾ, ਹੁਣ ਅਫਗਾਨਿਸਤਾਨ ਦੀ ਜਿਹੜੀ ਗੌਰਮੈਂਟ ਹੈ ਉਹ ਡਾਇਰੈਕਟਲੀ ਬੈਕ ਬਾਏ ਚਾਈਨਾ ਹੈਗੀ ਹੈ, ਠੀਕ ਹੈ। ਦੂਜੇ ਪਾਸੇ ਅੱਜ ਕੱਲ੍ਹ ਪਾਕਿਸਤਾਨ ਦਾ ਝੁਕਾਅ ਜਿਹੜਾ ਉਹ ਵੀ ਚਾਈਨਾ ਵੱਲ ਹੈਗਾ। ਹੁਣ ਜਿਵੇਂ ਸਾਡੇ ਇੱਥੇ ਕਸ਼ਮੀਰ ਦੀ ਅਵਸਥਾ ਬਣੀ ਹੋਈ ਹੈ, ਇਹਦੋਂ ਕਈ ਗੁਣਾ ਬੁਰੀ ਜਿਹੜੀ ਉੱਥੇ ਉਹਨਾਂ ਦੇ ਖੈਬਰ ਪਖਤੂਨ ਦੀ ਬਣੀ ਹੋਈ ਹੈ। ਹੁਣ ਉੱਥੇ ਖੈਬਰ ਦੇ ਅੰਦਰ ਪਹਿਲਾਂ ਵੀ ਇੱਕ ਟ੍ਰੇਨ ਅਗਵਾ ਹੋ ਕੇ ਹਟੀ ਆ, ਹੁਣ ਪਿਛਲੇ ਦਿਨਾਂ 'ਚ ਫੇਰ ਹੋ ਕੇ ਹਟੀ ਹੈ, ਚਾਰ ਸੌ ਬੰਦਾ ਫੇਰ ਉਹਨਾਂ ਨੇ ਬੰਦੀ ਬਣਾਇਆ ਹੋਇਆ। ਔਰ ਖੈਬਰ ਪਖਤੂਨ ਔਰ ਜਿਹੜਾ ਅਫਗਾਨਿਸਤਾਨ ਹੈ ਉਹਦੇ ਵਿਚਾਲੇ ਇੱਕ ਹੋਰ ਖਿੱਤਾ ਹੈਗਾ ਜਿਹੜਾ ਹੈ ਅਫਗਾਨਿਸਤਾਨ ਦਾ, ਪਰ ਉਹ ਡਿਸਟਰਬਡ ਹੈ ਔਰ ਉਹ ਅਫਗਾਨਿਸਤਾਨ ਜਿਹੜੀ ਐਗਜ਼ਿਸਟਿੰਗ ਗੌਰਮੈਂਟ ਹੈ ਉਹਦੇ ਵੀ ਹੱਥ 'ਚ ਹੈ ਨਹੀਂਗਾ। ਉੱਥੇ ਪਿਛਲੇ ਟਾਈਮ 'ਚ ਜਿਹੜੀ ਗੱਲ ਉਹਨਾਂ ਨੇ ਡਿਸਕਸ ਕੀਤੀ ਕਿ ਉੱਥੇ ਜਿਹੜੇ ਚਾਈਨੀਜ਼ ਟੂਰਿਸਟ ਨੇ ਉਹਨਾਂ ਦੇ ਕਤਲ ਹੋਏ ਹੈਗੇ ਪਿਛਲੇ ਟਾਈਮ 'ਚ, ਜਿਵੇਂ ਆਪਣੇ ਇੱਥੇ ਟੂਰਿਸਟਾਂ ਦੇ ਕਤਲ ਹੋਏ ਹੈ, ਉਸੇ ਤਰ੍ਹਾਂ ਪਾਕਿਸਤਾਨ ਤੇ ਉਸ ਜਿਹੜਾ ਖਿੱਤਾ ਹੈਗਾ ਉਹਦੇ ਅੰਦਰ ਚਾਈਨੀਜ਼ ਟੂਰਿਸਟਾਂ ਦੇ ਕਤਲ ਹੋਏ ਨੇ। ਹੁਣ ਜੇ ਉਹਦੇ 'ਚ ਇਲਜ਼ਾਮ ਲਾਇਆ ਜਾ ਰਿਹਾ ਕਿ ਅਫਗਾਨਿਸਤਾਨ ਨੇ ਕਰਾਏ ਨੇ, ਹੁਣ ਪਰ ਅਫਗਾਨਿਸਤਾਨ ਜਿਹੜਾ ਸਾਰੀ ਦੀ ਸਾਰੀ ਮਦਦ ਹੈ ਜਿਹੜੀ ਉਹ ਚਾਈਨਾ ਤੋਂ ਲੈ ਰਿਹਾ ਹੋਵੇ ਤੇ ਉਹ ਚਾਈਨਾ ਨੂੰ ਕਿਉਂ ਮਾਰੂਗਾ? ਇਹੀ ਸਵਾਲ ਪਾਕਿਸਤਾਨ ਐਕਸ ਮਿਲਟਰੀ ਚੀਫ ਨੇ ਉਠਾਇਆ ਕਿ ਪਾਕਿਸਤਾਨ ਅਫਗਾਨਿਸਤਾਨ ਇਹ ਕੰਮ ਨਹੀਂ ਕਰ ਸਕਦਾ ਕਿਉਂਕਿ ਉਹਦੀ ਇੰਨੀ ਜ਼ਿਆਦਾ ਬਣਦੀ ਹੈ ਉਹਦੇ ਨਾਲ। ਸੋ ਉਹਦੇ ਵਿੱਚ ਬਹੁਤ ਸਿੱਧਾ ਸਿੱਧਾ ਉਹਨਾਂ ਨੇ ਨਾਮ ਬੋਲਿਆ ਕਿ ਉੱਥੇ ਜਿੰਨੀ ਵੀ ਡਿਸਟਰਬੈਂਸ ਹੈਗੀ ਹੈ ਉਹ ਡਾਇਰੈਕਟਲੀ ਬੈਕਡ ਬਾਏ ਆਪਾਂ ਕਹਿ ਲਈਏ ਕਿ ਸਾਡੀ ਜਿਹੜੀ ਨੈਸ਼ਨਲ ਏਜੰਸੀ ਹੈਗੀ ਹੈ ਰॉ, ਉਹਨਾਂ ਨੇ ਉਹਦਾ ਨਾਮ ਲਿਆ ਸਿੱਧਾ। ਜਦੋਂ ਤੁਸੀਂ ਪਾਕਿਸਤਾਨੀ ਚੈਨਲ ਸੁਣੋਗੇ, ਉੱਥੇ ਜਦੋਂ ਟ੍ਰੇਨ ਅਗਵਾ ਹੋਊਗੀ, ਜਦੋਂ ਉੱਥੇ ਕੋਈ ਵੀ ਕਤਲੇਆਮ ਹੋਊਗਾ ਤਾਂ ਉਹ ਸਿੱਧਾ ਰॉ ਦਾ ਨਾਮ ਲੈਂਦੇ ਨੇ। ਹੁਣ ਜਦੋਂ ਇੱਧਰ ਹੁੰਦਾ ਤੇ ਇੱਧਰ ਪਾਕਿਸਤਾਨ ਦਾ ਨਾਮ ਲਿਆ ਜਾਂਦਾ। ਹੁਣ ਸਵਾਲ ਇਹ ਹੈ ਕਿ ਇਹ ਕਿਉਂ ਹੈ, ਇਹ ਕਿਉਂ ਹੈ? ਹੁਣ ਉਹਦੇ 'ਚ ਇੱਕ ਚੀਜ਼ ਹੋਰ ਬੜੀ ਪਿਛਲੇ ਦੋ ਦਿਨਾਂ ਤੋਂ ਦੇਖੀ ਗਈ ਹੈ ਨਾ ਕਿ ਪਾਕਿਸਤਾਨ ਦਾ ਏਜੰਡਾ ਕੀ ਹੈ ਜਾਂ ਹਿੰਦੁਸਤਾਨ ਦਾ ਏਜੰਡਾ ਕੀ ਹੈ। ਆਪਾਂ ਬੇਸਿਕਲੀ ਹਿੰਦੁਸਤਾਨ ਗਵਰਨਮੈਂਟ ਦਾ ਏਜੰਡਾ ਕੀ ਹੈ। ਹੁਣ ਜਦੋਂ ਕਤਲ ਹੋ ਗਏ ਉੱਥੇ, ਕਤਲ ਹੁੰਦੇ ਸਾਰ ਪਾਕਿਸਤਾਨ ਉਹ ਆਪਣੇ ਇਹਦੇ ਅੰਦਰ ਬਹੁਤ ਸਾਰੇ ਵੱਡੇ ਪ੍ਰੋਟੈਸਟ ਹੋਏ, ਕਸ਼ਮੀਰੀਆਂ ਨੇ ਕੀਤੇ ਔਰ ਉਹਨਾਂ ਨੇ ਇਹਨੂੰ ਕਿਹਾ ਕਿ ਇਹ ਬਹੁਤ ਮਾੜਾ ਹੋਇਆ। ਜਦੋਂ ਮਾੜਾ ਹੋਇਆ, ਮਾੜਾ ਹੋਣ ਤੋਂ ਬਾਅਦ ਉਹਨਾਂ ਨੇ ਮੋਮਬੱਤੀ ਮਾਰਚ ਕੱਢੇ, ਸਭ ਕੁਝ ਵਿਰੋਧ ਕੀਤਾ ਇਸ ਐਕਟ ਦਾ ਬਹੁਤ ਜ਼ਿਆਦਾ। ਤਾਂ ਉਹ ਤੋਂ ਬਾਅਦ ਇੱਕ ਲਿਸਟ ਜਾਰੀ ਹੁੰਦੀ ਹੈ, ਲਿਸਟ ਜਾਰੀ ਹੁੰਦੀ ਹੈ ਜਿਹਦੇ ਵਿੱਚ ਸਾਰੇ ਹਿੰਦੂ ਨਾਮ ਨੇ, ਸਾਰੇ ਦੇ ਸਾਰੇ ਹਿੰਦੂ ਨਾਮਾਂ ਦੀ ਲਿਸਟ ਜਾਰੀ ਹੋਈ ਕਿ ਆਹ ਲੋਕ ਮਰ ਗਏ ਔਰ ਉਹ ਸਾਰੇ ਹਿੰਦੂ ਨੇ। ਹੁਣ ਉਹ ਲਿਸਟ ਕਿੰਨੀ ਸੱਚੀ ਹੈ, ਕਿੰਨੀ ਝੂਠੀ ਹੈ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ, ਪਰ ਉਹ ਸੋਸ਼ਲ ਮੀਡੀਆ ਦੇ ਉੱਪਰ ਫੈਲਾਈ ਜਾ ਰਹੀ ਹੈ। ਫਿਰ ਇੱਕ ਖਬਰ ਇਹ ਫੈਲਾਈ ਜਾ ਰਹੀ ਹੈ ਵੀ ਉਹਨਾਂ ਨੇ ਕੈਮਰੇ ਵਾਲੇ ਹੈਲਮਟ ਪਾਏ ਹੋਏ ਸੀ, ਉਹਨਾਂ ਨੇ ਪਹਿਲਾਂ ਬੰਦੇ ਲੋਕੇਟ ਕੀਤੇ ਵੀ ਇਹਨਾਂ ਚੋਂ ਕੌਣ ਮੁਸਲਿਮ ਹੈਗਾ, ਕੌਣ ਹਿੰਦੂ ਹੈਗਾ, ਫਿਰ ਉਹਨਾਂ ਨੇ ਸਪੈਸੀਫਿਕਲੀ ਹਿੰਦੂ ਟਾਰਗੇਟ ਕਰਕੇ ਮਾਰੇ। ਇਹ ਵੀ ਬਹੁਤ ਸਾਰੇ ਚੈਨਲ ਚਲਾ ਰਹੇ ਨੇ। ਔਰ ਇਹਦੇ ਨਾਲ ਇੱਕ ਜਿਹੜੀ ਲਿਸਟ ਹੈ ਉਹ ਇੰਡੀਆ ਟੀਵੀ ਨੇ ਜਿਹੜੀ ਕਿ ਵਾਇਰਲ ਕੀਤੀ ਹੈ। ਹੁਣ ਉਸ ਲਿਸਟ ਮੁਤਾਬਕ ਛੱਬੀਆਂ ਦੇ ਵਿੱਚੋਂ ਜਿਹੜਾ ਕਿ ਪੰਦਰਾਂ ਜਾਂ ਸੋਲਾਂ ਬੰਦੇ ਨੇ ਉਹ ਕਸ਼ਮੀਰੀ ਹੈਗੇ ਨੇ। ਔਰ ਦੋ ਵੀਡੀਓ ਹੋਰ ਵਾਇਰਲ ਹੁੰਦੀਆਂ ਨੇ ਇਸੇ ਦੌਰ 'ਚ। ਇੱਕ ਕਸ਼ਮੀਰੀ ਹੈ ਜਿਹੜਾ ਉਹ ਲਗਾਤਾਰ ਫੋਨ 'ਤੇ ਗੱਲ ਕਰ ਰਿਹਾ ਹੈ, ਪਾਣੀ ਪਿਆ ਰਿਹਾ ਹੈ, ਕਿਸੇ ਨੂੰ ਕੁਛ ਕਰ ਰਿਹਾ ਹੈ ਔਰ ਉਸੇ ਟਾਈਮ 'ਚ ਗੋਲੀਆਂ ਚੱਲ ਰਹੀਆਂ ਨੇ। ਔਰ ਇੱਕ ਹੋਰ ਕਸ਼ਮੀਰੀ ਜਿਹੜਾ ਨੌਜਵਾਨ ਹੈ ਉਹ ਇੱਕ ਸੋਲਾਂ ਸਤਾਰਾਂ ਸਾਲ ਦੇ ਮੁੰਡੇ ਨੂੰ ਆਪਦੀ ਪਿੱਠ 'ਤੇ ਬਿਠਾ ਕੇ ਜਿਹੜਾ ਭੱਜਿਆ ਜਾ ਰਿਹਾ ਹੈਗਾ ਬਚਾਉਣ ਦੇ ਲਈ ਉਹਦੀ ਜਾਨ। ਔਰ ਇੱਕ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋਈ ਉਹ ਇਹ ਹੈ ਕਿ ਉੱਥੇ ਇੱਕ ਕਸ਼ਮੀਰੀ ਨੌਜਵਾਨ ਜਿਹੜਾ ਘੋੜਸਵਾਰੀ ਸਿਖਾਉਂਦਾ ਸੀ ਲੋਕਾਂ ਨੂੰ, ਘੋੜਸਵਾਰੀ ਕਰਾਉਂਦਾ ਸੀ, ਉਹਨੇ ਜਿਹੜਾ ਕਿ ਸਿੱਧਮ ਸਿੱਧਾ ਉਹਨਾਂ ਨਾਲ ਪੰਗਾ ਲੈ ਕੇ ਉਹਨਾਂ ਦੀ ਬੰਦੂਕ ਖੋਹ ਲਈ ਟੈਰਰਿਸਟਾਂ ਦੀ, ਔਰ ਬੰਦੂਕ ਖੋਹਣ ਤੋਂ ਬਾਅਦ ਉਹਨੂੰ ਜਿਹੜਾ ਕਿ ਗੋਲੀਆਂ ਮਾਰ ਦਿੱਤੀਆਂ ਔਰ ਉਹਨੂੰ ਮਾਰ ਦਿੱਤਾ। ਸੋ ਜੇ ਉਹ ਬੰਦੂਕ ਨਾ ਖੋਹੰਦਾ ਤੇ ਹੋ ਸਕਦਾ ਹੋਰ ਚਾਰ ਬੰਦਿਆਂ ਦੀ ਜਾਨ ਜਾਂਦੀ, ਹੋਰ ਪੰਜ ਬੰਦਿਆਂ ਦੀ ਜਾਨ ਜਾਂਦੀ। ਔਰ ਉਹ ਜਿਹੜੇ ਚਾਰ ਪੰਜ ਬੰਦਿਆਂ ਦੀ ਜਾਨ ਬਚਾਉਣ ਖਾਤਰ ਉਹਨੇ ਆਪਦੀ ਜਾਨ ਦਿੱਤੀ, ਇਹਦੀ ਕਿਤੇ ਗੱਲ ਨਹੀਂ ਹੈਗੀ। ਸੋ ਇਹ ਜਿਹੜਾ ਮੀਡੀਆ ਦਾ ਇੱਕ ਵਰਤੋਂ ਹੈ ਜਿਹੜੀ, ਉਹ ਅਗੇਂਸਟ ਮੁਸਲਿਮ, ਅਗੇਂਸਟ ਕੀ ਕਹਿ ਲਓ, ਮਤਲਬ ਜਿਹੜੀ ਸਹੀ ਜਾਣਕਾਰੀ ਹੈ ਉਹਦੇ ਵੀ ਵਿਰੋਧ 'ਚ ਹੈ ਨਾ ਇਹ ਗੱਲ। ਝੂਠ ਫੈਲਾਉਣਾ ਸਹੀ ਜਾਣਕਾਰੀ ਨੂੰ ਦਬਾਉਣਾ ਹੋਇਆ ਨਾ। ਸੋ ਇਹ ਜਿਹੜਾ ਝੂਠ ਫੈਲਾਉਣਾ ਹੈ, ਇਹ ਲਗਾਤਾਰ ਚੱਲ ਰਿਹਾ। ਸੋ ਇਸ ਕਰਕੇ ਇਹ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਉੱਥੋਂ ਦੇ ਲੋਕ ਜਿਹੜੇ ਰਹਿ ਰਹੇ ਨੇ, ਉਹਨਾਂ ਦਾ ਕਾਰੋਬਾਰ ਕੀ ਆ। ਉੱਥੇ ਦੱਸਿਆ ਜਾਂਦਾ ਕਿ ਚਾਰ ਪੰਜ ਹਜ਼ਾਰ ਬੰਦਾ ਸੀਗਾ ਉਸ ਪਾਰਕ ਦੇ ਅੰਦਰ। ਹੁਣ ਉਹ ਚਾਰ ਪੰਜ ਹਜ਼ਾਰ ਬੰਦਾ ਜੇ ਉੱਥੇ ਜਾ ਰਿਹਾ, ਉੱਥੇ ਬਹੁਤ ਸਾਰੀਆਂ ਦੁਕਾਨਾਂ, ਉੱਥੇ ਜਿੰਨਾ ਬਿਜ਼ਨਸ ਹੈਗਾ ਉਹ ਮੁਸਲਿਮਸ ਦਾ, ਉਹਨਾਂ ਦੀ ਕਮਾਈ ਦਾ ਜ਼ਰੀਆ ਹੀ ਇਹ ਹੈ। ਹੁਣ ਜਿਹਦੀ ਦੁਕਾਨ ਹੋਵੇ, ਜਿਹਦਾ ਕਮਾਈ ਦਾ ਜ਼ਰੀਆ, ਜਿਹਦਾ ਪਰਿਵਾਰ ਟੂਰਿਜ਼ਮ ਤੋਂ ਚੱਲਦਾ ਹੋਵੇ, ਉਹ ਇੱਦਾਂ ਕਿਉਂ ਚਾਹੂਗਾ? ਉਹ ਬਿਲਕੁਲ ਨਹੀਂ ਚਾਹੂਗਾ। ਇਸੇ ਕਰਕੇ ਉਹਨਾਂ ਨੇ ਬਹੁਤ ਵੱਡੇ ਪੈਮਾਨੇ 'ਤੇ ਵਿਰੋਧ ਵੀ ਕੀਤਾ ਔਰ ਇਸ ਕਰਕੇ ਵੀ ਵਿਰੋਧ ਸਮਝ ਚ ਆਉਂਦਾ ਕਿ ਜੇ ਉਹ ਪੱਚੀਆਂ ਛੱਬੀਆਂ ਚੋਂ ਚੌਦਾਂ ਪੰਦਰਾਂ ਮੁਸਲਿਮ ਮਾਰੇ ਗਏ ਔਰ ਕਸ਼ਮੀਰੀ ਮਾਰੇ ਗਏ, ਤਾਂ ਫਿਰ ਉਹ ਵਿਰੋਧ ਬਹੁਤ ਸਿੱਧੇ ਤੌਰ 'ਤੇ ਬਣਦਾ। ਹੁਣ ਉਹਦੇ ਵਿੱਚ ਇੱਕ ਗੱਲ ਲੱਗਦੀ ਹੈ ਕਿ ਉਹਨਾਂ ਲੋਕਾਂ ਦਾ ਕੋਈ ਇੰਟਰਸਟ ਨਹੀਂ ਹੈ ਔਰ ਉਹਨਾਂ ਨੇ ਇਹ ਸਾਬਤ ਕਰਤਾ ਕਿ ਸਾਡਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ, ਅਸੀਂ ਇਸ ਕਿਸਮ ਔਰ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਉਹਨਾਂ ਨੇ। ਔਰ ਉਹਨਾਂ ਨੇ ਜਿਹੜੀ ਏਜੰਸੀ ਨੇ ਇਹਦਾ ਠੇਕਾ ਲਿਆ ਕਿ ਅਸੀਂ ਮਾਰੇ ਨੇ, ਉਹਦੇ ਖਿਲਾਫ ਨਾਅਰੇ ਲਾਏ। ਠੀਕ ਹੈ, ਹੁਣ ਉਹ ਲੋਕਾਂ ਨੇ ਤਾਂ ਆਪਦੀ ਉਹ ਦੇਤੀ, ਸਪਸ਼ਟੀਕਰਨ ਦੇਤਾ। ਹੁਣ ਸਵਾਲ ਇਹ ਵੀ ਵੀ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਕਿਉਂ ਪਿਆ? ਕਿਉਂਕਿ ਜਿਹੜਾ ਬਾਕੀ ਸਾਰਾ ਭਾਰਤ ਦਾ ਪ੍ਰਿੰਟ ਮੀਡੀਆ ਹੈਗਾ, ਚਾਹੇ ਦੂਜਾ ਇਲੈਕਟ੍ਰੋਨਿਕ ਮੀਡੀਆ ਹੈਗਾ, ਉਹ ਲਗਾਤਾਰ ਇਸ ਗੱਲ 'ਤੇ ਲੱਗਿਆ ਹੋਇਆ ਇਹਨੂੰ ਹਿੰਦੂ ਮੁਸਲਿਮ ਹਿੰਦੂ ਮੁਸਲਿਮ ਬਣਾਉਣ ਦੇ ਉੱਤੇ। ਸੋ ਹਿੰਦੂ ਮੁਸਲਿਮ ਹਿੰਦੂ ਮੁਸਲਿਮ ਨਹੀਂ ਹੈਗਾ, ਇਹ ਓਵਰਆਲ ਭਾਰਤ ਦੇ ਔਰ ਜਾਂ ਕਹਿ ਲਓ ਕਸ਼ਮੀਰ ਦੇ ਲੋਕਾਂ ਦੇ ਉੱਪਰ ਅਟੈਕ ਹੈਗਾ ਔਰ ਇਸ ਅਟੈਕ ਨੂੰ ਕੰਡੈਮ ਕਰਨਾ ਬਣਦਾ। ਔਰ ਇਹਦੇ ਨਾਲ ਨਾਲ ਜਿਹੜਾ ਕਿ ਪੋਲੀਟੀਕਲ ਇਸ਼ੂ ਆ ਕਸ਼ਮੀਰ ਦਾ, ਜਿੰਨੀ ਦੇਰ ਉਹ ਰਿਜ਼ੋਲਵ ਨਹੀਂ ਹੁੰਦਾ, ਜਿੰਨੀ ਦੇਰ ਉਹਦੇ 'ਤੇ ਗੱਲ ਨਹੀਂ ਹੁੰਦੀ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋਣਾ। ਕਿਉਂਕਿ ਇਹ ਜਦੋਂ ਵੀ ਹੁਣ ਬਿਹਾਰ 'ਚ ਚੋਣਾਂ ਹੋਣੀਆਂ ਨੇ, ਠੀਕ ਹੈ, ਪਿਛਲੇ ਟਾਈਮ ਜਦੋਂ ਇਲੈਕਸ਼ਨ ਸੀਗੀ, ਇਲੈਕਸ਼ਨ ਤੋਂ ਪਹਿਲਾਂ ਪੁਲਵਾਮਾ ਹੋ ਕੇ ਹਟਿਆ, ਠੀਕ ਹੈ। ਔਰ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ, ਜਦੋਂ ਕੋਈ ਪੋਲੀਟੀਕਲ ਇਵੈਂਟ ਹੁੰਦਾ ਹੈ, ਉਦੋਂ ਉਦੋਂ ਉਹ ਥਾਵਾਂ ਜਿਹੜੀਆਂ ਮੁਸਲਿਮ ਬਹੁ ਗਿਣਤੀ ਜਿੱਥੇ ਰਹਿੰਦੀ ਹੈ, ਉੱਥੇ ਉੱਥੇ ਚਾਹੇ ਤੁਹਾਨੂੰ ਤੈਅ ਕਰਕੇ ਮੁਸਲਮਾਨਾਂ ਦਾ ਕਤਲੇਆਮ ਕਰਨ ਨੂੰ ਮਿਲੂਗਾ, ਠੀਕ ਹੈ, ਚਾਹੇ ਉੱਥੇ ਕੋਈ ਅਟੈਕ ਕਰਾ ਕੇ ਅਗੇਂਸਟ ਮੁਸਲਿਮ ਪ੍ਰੋਪੋਗੰਡਾ ਚੱਲੂਗਾ। ਇਹ ਸਾਰੀਆਂ ਚੀਜ਼ਾਂ ਦੇ ਅੰਦਰ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਕਿ ਅਮਰੀਕਾ ਦਾ ਸਦਰ ਆਇਆ ਸੀ ਤੇ ਉਦੋਂ ਇਕੱਤੀ ਸਿੱਖਾਂ ਦਾ ਕਤਲ ਹੋਇਆ ਸੀਗਾ। ਹੁਣ ਫਿਰ ਇੱਕ ਅਮਰੀਕਨ ਡਿਪਲੋਮੈਟ ਜਿਹੜਾ ਭਾਰਤ ਦੇ ਦੌਰੇ 'ਤੇ ਆਇਆ ਹੋਇਆ ਔਰ ਪਿਛਲੇ ਇੱਕ ਲੰਮੇ ਸਮੇਂ ਤੋਂ ਇਹ ਚੱਲ ਰਿਹਾ ਕਿ ਅਮਰੀਕਾ ਭਾਰਤ ਦੇ ਉੱਤੇ ਪ੍ਰੈਸ਼ਰ ਬਣਾ ਰਿਹਾ, ਉਹ ਚਾਹੇ ਅਡਾਨੀ ਅੰਬਾਨੀ ਵੱਲੋਂ ਜਿਹੜਾ ਉਹ ਫੰਡ ਲੈ ਕੇ ਜਿਹੜਾ ਕਿ ਵਰਤਿਆ ਗਿਆ ਉਹਦਾ ਇਸ਼ੂ ਹੋਵੇ। ਔਰ ਹੁਣ ਕੱਲ੍ਹ ਫੇਰ ਇੱਕ ਹੋਰ ਤੁਸੀਂ ਇੰਟਰਸਟਿੰਗ ਗੱਲ ਦੇਖੋਗੇ ਵੀ ਪਾਕਿਸਤਾਨ ਨੇ ਇਸ ਚੀਜ਼ ਨੂੰ ਕੰਡੈਮ ਕੀਤਾ, ਬੇਸ਼ੱਕ ਇਹ ਕਹਿੰਦੇ ਹੋਏ ਕੀਤਾ ਕਿ ਭਾਰਤ ਨੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਜਿਹੜੇ ਕਸ਼ਮੀਰ ਦੇ ਹਿੱਸੇ 'ਤੇ, ਉਹਦੇ ਵਿੱਚ ਜੋ ਵੀ ਹੋਇਆ ਉਹ ਬਹੁਤ ਮਾੜਾ ਹੋਇਆ, ਪਰ ਸਾਡਾ ਇਹਦੇ 'ਚ ਕੋਈ ਹੱਥ ਨਹੀਂ। ਇਸੇ ਕਿਸਮ ਦੀ ਸਟੇਟਮੈਂਟ ਹੈ ਜਿਹੜੀ ਉਹ ਚਾਈਨਾ ਦੀ ਆਈ ਹੈਗੀ ਹੈ ਕਿ ਭਾਈ ਬਹੁਤ ਮਾੜਾ ਹੋਇਆ, ਸਾਨੂੰ ਬਹੁਤ ਸੰਵੇਦਨਾ ਜਿਹੜੇ ਪਰਿਵਾਰਾਂ ਦੇ ਬੱਚੇ ਮਰੇ ਆ, ਜਿਹੜੇ ਪਰਿਵਾਰਾਂ ਦੇ ਲੋਕ ਮਰੇ ਆ, ਤੇ ਅਸੀਂ ਉਹਨਾਂ ਨਾਲ ਦੁੱਖ ਜ਼ਾਹਰ ਕਰਦੇ ਹਾਂ। ਔਰ ਇਹਦੇ ਪੈਰਲਲ ਤੁਸੀਂ ਅਮਰੀਕਾ ਦੀ ਸਟੇਟਮੈਂਟ ਦੇਖੋ, ਔਰ ਉਹ ਟਰੰਪ ਦੀ ਸਟੇਟਮੈਂਟ ਆਈ ਹੈ। ਟਰੰਪ ਦੀ ਸਟੇਟਮੈਂਟ ਇਹ ਆਈ ਹੈ ਕਿ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰਦੇ ਹਾਂ ਕਿ ਜਿਹੜੇ ਕਸ਼ ਅਮਰੀਕਨ ਲੋਕ ਨੇ ਉਹ ਕਸ਼ਮੀਰ ਘੁੰਮਣ ਨਾ ਜਾਣ। ਹੁਣ ਇਹ ਕੀ ਆ? ਇਹ ਪ੍ਰੈਸ਼ਰ ਆ। ਪ੍ਰੈਸ਼ਰ ਇਸ ਗੱਲ ਦਾ ਕਿ ਜਿਹਨੂੰ ਇਸ ਤਰ੍ਹਾਂ ਦੇਖਣਾ ਚਾਹੀਦਾ ਕਿ ਭਾਰਤ ਇੱਕ ਬਹੁਤ ਵੱਡੀ ਮੰਡੀ ਆ। ਭਾਰਤ ਬਹੁਤ ਵੱਡੀ ਮੰਡੀ ਹੋਣ ਦੇ ਕਰਕੇ ਪਿਛਲੇ ਟਾਈਮ ਅਮਰੀਕਾ ਨੇ ਆਪਦੇ ਜਿਹੜੇ ਟੈਰਿਫ ਨੇ ਬਹੁਤ ਜ਼ਿਆਦਾ ਵਧਾਤੇ। ਉਹ ਟੈਰਿਫ ਵਧਾਉਣ ਦਾ ਮਸਲਾ ਇਹੀ ਹੈ ਕਿ ਜੋ ਅਮਰੀਕਾ ਦੇ ਅੰਦਰ ਬਣ ਰਿਹਾ ਉਹ ਤਾਂ ਅਸੀਂ ਬਾਹਰ ਵੇਚੀਏ, ਜੋ ਅਮਰੀਕਾ ਦੇ ਅੰਦਰ ਵੇਚਿਆ ਜਾ ਰਿਹਾ, ਬਾਹਰੋਂ ਜਾ ਰਿਹਾ, ਉਹਦੇ ਉੱਤੇ ਟੈਕਸ ਲਾਤੇ ਔਰ ਭਾਰਤ ਨੇ ਟੈਰਿਫ ਕਰਤਾ ਫ੍ਰੀ। ਔਰ ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਕਿ ਜਿਹੜੀ ਉੱਥੇ ਕਣਕ ਪੈਦਾ ਹੋ ਰਹੀ ਆ, ਜਿਹੜੇ ਉੱਥੇ ਫਲ ਪੈਦਾ ਹੋ ਰਹੇ ਨੇ, ਜਿਹੜੇ ਉੱਥੇ ਹੋਰ ਕਿਸੇ ਕਿਸਮ ਦੀ ਪ੍ਰੋਡਕਸ਼ਨ ਹੋ ਰਹੀ ਹੈ, ਖਾਸ ਤੌਰ 'ਤੇ ਜਿਹੜੀਆਂ ਘਰੇਲੂ ਖਾਣ ਪੀਣ ਦੀਆਂ ਚੀਜ਼ਾਂ ਬਾਰੇ, ਉਹ ਸਾਰੀਆਂ ਇੰਡੀਆ ਨੂੰ ਇੰਪੋਰਟ ਕਰਨੀਆਂ, ਐਕਸਪੋਰਟ ਕਰਨੀਆਂ ਉਹਨਾਂ ਨੇ। ਔਰ ਉਹ ਇਸੇ ਦੌਰੇ 'ਤੇ ਆਇਆ ਹੋਇਆ ਔਰ ਭਾਰਤ ਦੀ ਬਾਂਹ ਮਰੋੜ ਕੇ ਉਹ ਬਹੁਤ ਸਾਰੇ ਸਮਝੌਤੇ ਕਰਕੇ ਜਾ ਕੇ ਜਿਹੜਾ ਆਪਦਾ ਸਮਾਨ ਵੇਚਣ ਦਾ ਮਸਲਾ ਹੈਗਾ। ਸੋ ਹੁਣ ਇਹ ਅਮਰੀਕਾ ਦੀ ਜਿਹੜੀ ਸਟੇਟਮੈਂਟ ਆ ਉਹ ਬਹੁਤ ਡਿਪਲੋਮੈਟਿਕ ਸਟੇਟਮੈਂਟ ਆ, ਔਰ ਉੱਥੋਂ ਇਹ ਪਤਾ ਲੱਗਦਾ ਕਿ ਇਸ ਐਕਟ ਜੋ ਹੋਇਆ ਉਹਦੀ ਇੰਟਰਨੈਸ਼ਨਲ ਕਨਸੀਕੁਐਂਸਿਸ ਹੈਗੇ ਆ। ਸੋ ਉਹ ਕਨਸੀਕੁਐਂਸਿਸ ਨੂੰ ਇੱਕ ਤਾਂ ਇੰਟਰਨੈਸ਼ਨਲ ਸਿਚੁਏਸ਼ਨ ਦੇ ਅੰਦਰ ਸਮਝਣਾ, ਦੂਜਾ ਲਾਸਟ ਗੱਲ ਫਿਰ ਮੈਂ ਜਿਹੜੀ ਕਹੂੰਗਾ ਉਹ ਇਹੀ ਹੈ ਕਿ ਕਸ਼ਮੀਰ ਦਾ ਜਿਹੜਾ ਡਿਸਪਿਊਟ ਹੈ ਉਹ ਇੱਕ ਪੋਲੀਟੀਕਲ ਡਿਸਪਿਊਟ ਹੈ, ਉਹਦਾ ਇੱਕ ਪੋਲੀਟੀਕਲ ਸੋਲਿਊਸ਼ਨ ਹੋਣਾ। ਉਹਦੇ ਵਿੱਚ ਪਹਿਲਾਂ ਇਕੱਲੇ ਕਸ਼ਮੀਰ ਦੇ ਇੱਕ ਵੱਡਾ ਹਿੱਸਾ ਜੋ ਮੁਸਲਿਮ ਸੀਗੇ ਉਹਨਾਂ ਚੋਂ ਇੱਕ ਹਿੱਸਾ ਪਾਕਿਸਤਾਨ, ਬਹੁਤ ਛੋਟਾ ਜਿਹਾ ਹਿੱਸਾ ਪਾਕਿਸਤਾਨ ਜਾਣ ਦੀ ਗੱਲ ਕਰਦਾ ਸੀ। ਔਰ even after nineties after nineties ਉੱਥੇ ਇੱਕ ਵੱਡਾ ਹਿੱਸਾ ਜਿਹੜਾ ਆਜ਼ਾਦ ਕਸ਼ਮੀਰ ਦੀ ਗੱਲ ਕਰਦਾ। ਉਹਨਾਂ ਦਾ ਨਾਅਰਾ ਇਹ ਹੈਗਾ ਵੀ ਇਸ ਪਾਰ ਵੀ ਲੇਂਗੇ ਉਸ ਪਾਰ ਵੀ ਲੇਂਗੇ।
ਆਜ਼ਾਦ ਕਸ਼ਮੀਰ, ਉਹਨਾਂ ਦਾ ਬਹੁਤ ਵੱਡੇ ਆਵਾਮ ਦਾ, ਔਰ ਉਹ ਮੁਸਲਿਮ ਬਹੁ ਗਿਣਤੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਜਿਹਦੀ ਇਹ ਤਿੰਨ ਸੌ ਸੱਤਰ ਤੋੜਨ ਤੋਂ ਪਹਿਲਾਂ ਜਿਹਦਾ ਇਹ ਬਹੁਤ ਕਲੀਅਰ ਰਿਹਾ ਕਿ ਸਾਨੂੰ ਆਜ਼ਾਦ ਕਸ਼ਮੀਰ ਚਾਹੀਦਾ, ਪਰਲਾ ਵੀ ਚਾਹੀਦਾ, ਇੱਧਰਲਾ ਵੀ ਚਾਹੀਦਾ, ਸਾਨੂੰ ਆਜ਼ਾਦ ਕਰ ਦਿਓ। ਉਹਦੇ 'ਚ ਜੰਮੂ ਵਾਲੇ ਉਵੇਂ ਕਿੰਨੇ ਰਾਜੀ ਸੀ ਕਿੰਨੇ ਨਹੀਂ, ਇਹ ਨਹੀਂ ਆਇਆ। ਪਰ ਹੁਣ ਜਦੋਂ ਤਿੰਨ ਸੌ ਸੱਤਰ ਤੋੜਤੀ, ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਜਿਹੜਾ ਪਹਿਲਾਂ ਆਜ਼ਾਦ ਕਸ਼ਮੀਰ ਮੰਨਦਾ ਸੀ ਉਹ ਤਾਂ ਆਹਤ ਹੋਇਆ ਹੀ ਹੋਇਆ, ਹੁਣ ਉਹਦੇ ਨਾਲ ਲਦਾਖ ਵੀ ਆਹਤ ਕਰਤਾ, ਉਹਦੇ ਨਾਲ ਜੰਮੂ ਵਾਲੇ ਵੀ ਆਹਤ ਕਰਤੇ। ਹੁਣ ਇਹ ਜਿਹੜੀ ਚੀਜ਼ ਆ ਉਹਨੂੰ ਕਿੰਨੀ ਕੁ ਦੇਰ ਤੁਸੀਂ ਦਬਾ ਸਕਦੇ ਹੋ? ਹੁਣ ਉਹ ਦਬਾਅ ਹੈ ਜਿਹੜਾ, ਉਹਨੂੰ ਇਸੇ ਕਿਸਮ ਦਾ ਜਿਹੜਾ ਸ਼ੋਰ ਸ਼ਰਾਬਾ ਔਰ ਜਿਹੜਾ ਝੂਠਾ ਪ੍ਰਚਾਰ ਆ ਉਹਦੇ ਥੱਲੇ ਲੁਕਾਉਣ ਦੀ ਕੋਸ਼ਿਸ਼ ਆ। ਔਰ ਆਉਣ ਵਾਲੇ ਸਮੇਂ 'ਚ ਹੋ ਸਕਦਾ ਇਸ ਕਿਸਮ ਦੇ ਪੋਲੀਟੀਕਲ ਐਕਟ ਹੋਰ ਹੋਣ, ਔਰ ਇਹ ਵੀ ਹੋ ਸਕਦਾ ਕਿ ਕਸ਼ਮੀਰ ਦੇ ਅੰਦਰ ਕੋਈ ਸੋਸ਼ਲ ਮੂਵਮੈਂਟ ਆ ਜਿਹੜੀ ਜਿਹੜੀ ਕਿ ਆਜ਼ਾਦੀ ਦੀ ਮੂਵਮੈਂਟ ਆ, ਹੋ ਸਕਦਾ ਜਿਹਨੂੰ ਉਹ ਆਜ਼ਾਦ ਕਸ਼ਮੀਰ ਦੀ ਮੂਵਮੈਂਟ ਕਹਿੰਦੇ ਨੇ, ਹੋ ਸਕਦਾ ਉਹ ਵੀ ਚੱਲੇ ਔਰ ਹੋ ਸਕਦਾ ਕਸ਼ਮੀਰ ਹੋਰ ਵੱਧ ਬਰਨ ਹੋਵੇ। ਸੋ ਇਹ ਸਾਰੀਆਂ ਹਾਲਤਾਂ ਹੈਗੀਆਂ।
ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਸ਼ੁਕਰੀਆ ਜੀ।
ਧੰਨਵਾਦ।
ਮੇਰੇ ਨਾਲ ਸਨ ਐਡਵੋਕੇਟ ਅਮਰਜੀਤ ਜੀ। ਉਹਨਾਂ ਨੇ ਕਿਹਾ ਕਿ ਜਿਹੜੀ ਮਾਮਲਾ ਇਹ ਸਾਰਾ ਵਾਪਰਿਆ, ਇਹਦੇ ਨਾਲ ਐਕਚੁਅਲ ਚ ਕਸ਼ਮੀਰ ਦੀ ਪੋਲੀਟੀਕਲ ਸਮੱਸਿਆ ਜੁੜੀ ਹੋਈ ਹੈ। ਸੁਰੱਖਿਆ ਦੇ ਸਵਾਲ ਤਾਂ ਹੈਗੇ ਹੀ ਨੇ, ਪਰ ਜਿਹੜੀ ਪੋਲੀਟੀਕਲ ਸਮੱਸਿਆ, ਇੰਟਰਨੈਸ਼ਨਲੀ ਕਸ਼ਮੀਰ ਦੀ ਜਿਹੜੀ ਇੰਪੋਰਟੈਂਸ ਆ ਜੀਓਗ੍ਰਾਫਿਕਲੀ, ਉਹਦੇ ਉਹਨੂੰ ਮਾਮਲੇ ਨੂੰ ਧਿਆਨ 'ਚ ਰੱਖਦਿਆਂ ਇਸ ਅਟੈਕ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਆਪਣੇ ਤਰ੍ਹਾਂ ਦੇ ਹਿੱਤ ਨੇ ਮੁਲਕਾਂ ਦੇ, ਉਹਨਾਂ ਹਿੱਤਾਂ ਦੇ ਕਰਕੇ ਇਹਦੇ ਪਿੱਛੇ ਵੱਡੀ ਜਿਹੜੀ ਇਹ ਸਾਜ਼ਿਸ਼ ਹੋ ਸਕਦੀ ਹੈ। ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਉਹ ਇੰਨਾ ਸਿੱਧਾ ਨਹੀਂ ਹੈ, ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਇਹ ਹਿੰਦੂ ਮੁਸਲਮਾਨ ਪ੍ਰਚਾਰਿਆ ਜਾ ਰਿਹਾ ਇਹ ਗਲਤ ਹੈ, ਚੋਣਾਂ ਆ ਰਹੀਆਂ ਨੇ ਅੱਗੇ, ਜਿਹਦੇ ਕਰਕੇ ਇਹ ਜਿਹੜਾ ਨੈਰੇਟਿਵ ਆ ਇਸ ਤਰ੍ਹਾਂ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਵੇਂ ਕਸ਼ਮੀਰ ਦੇ ਲੋਕਾਂ ਨੇ ਜਾਂ ਪੂਰੇ ਦੇਸ਼ ਦੇ ਲੋਕਾਂ ਨੇ ਪ੍ਰੋਟੈਸਟ ਕੀਤੇ ਨੇ, ਉਹ ਚੰਗਾ ਸੰਕੇਤ ਵੀ ਆ ਕਿ ਲੋਕ ਇਕੱਠੇ ਨੇ, ਚਾਹੇ ਪੋਲੀਟੀਸ਼ੀਅਨਾਂ ਦੇ ਕਿਸੇ ਤਰ੍ਹਾਂ ਦੇ ਬਿਆਨ ਨੇ, ਔਰ ਲੋਕਾਂ ਦੇ ਇਕੱਠੇ ਹੋਣ ਨਾਲ ਜਿਹੜੀ ਉਹ ਢਾਹ ਲਾਉਣ ਦੀ ਕੋਸ਼ਿਸ਼ ਆ, ਉਹ ਚੀਜ਼ ਨੂੰ ਬਲ ਨਹੀਂ ਮਿਲੂਗਾ।